ਨੰਬਰ 1, ਹਰ ਰੋਜ਼ ਸਵੇਰੇ ਖਾਲੀ ਪੇਟ ਜੇਕਰ ਤੁਸੀਂ ਦੁੱਧ ਵਿੱਚ ਕੇਲੇ ਨੂੰ ਮਿਲਾ ਕੇ ਖਾਓਗੇ ਤਾਂ ਤੁਹਾਡਾ ਪੇਟ ਵਧੇਗਾ। ਨੰਬਰ 2, ਗੋਲ ਗੱਪੇ ਖਾਣ ਦੇ ਨਾਲ ਮੂੰਹ ਦੇ ਛਾਲਿਆਂ ਤੋਂ ਆਰਾਮ ਮਿਲਦਾ ਹੈ। ਜ਼ਿਆਦਾ ਕੁਰਕੁਰੇ ਖਾਣ ਦੇ ਨਾਲ ਕੈਂਸਰ ਦਾ ਖਤਰਾ ਵੱਧਦਾ ਹੈ। ਨੰਬਰ 3, ਬਾਸੀ ਰੋਟੀ ਨੂੰ ਖਾਣ ਦੇ ਨਾਲ ਵਜ਼ਨ ਘਟਦਾ ਹੈ। ਨੰਬਰ 4, ਰੋਜ਼ਾਨਾ ਬ੍ਰੈਡ ਦੇ ਉੱਪਰ ਜੈਮ ਲਗਾ ਕੇ ਖਾਣ ਦੇ ਨਾਲ ਮੋਟਾਪਾ ਵੱਧਦਾ ਹੈ। ਨੰਬਰ 5, ਜੇਕਰ ਤੁਹਾਡੀ ਵੀ ਰਾਤ ਨੂੰ ਵਾਰ-ਵਾਰ ਨੀਂਦ ਖੁੱਲ੍ਹਦੀ ਹੈ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਹਲਦੀ ਵਾਲਾ ਦੁੱਧ ਜ਼ਰੂਰ ਪੀਓ। ਨੰਬਰ 6, ਜਿਨ੍ਹਾਂ ਨੂੰ ਬਾਡੀ ਦੇ ਉੱਪਰ ਖੁਜਲੀ ਦੀ ਪ੍ਰੋਬਲਮ ਰਹਿੰਦੀ ਹੈ ਤਾਂ ਉਹ ਦਿਨ ਦੇ ਵਿੱਚ 2 ਤੋਂ ਲੈ ਕੇ 3 ਵਾਰ ਜ਼ਰੂਰ ਨਹਾਉਣ। ਨੰਬਰ 7, ਜ਼ਿਆਦਾ ਮਿੱਠਾ ਦੁੱਧ ਪੀਣ ਦੇ ਨਾਲ ਬਲਗਮ ਬਣਦੀ ਹੈ। ਨੰਬਰ 8, ਜ਼ਿਆਦਾ ਮਿਰਚ ਨਹੀਂ ਖਾਣੀ ਚਾਹੀਦੀ ਕਿਉਂਕਿ ਇਹ ਤੁਹਾਡੀ ਉਮਰ ਦੇ ਉੱਪਰ ਅਸਰ ਪਾਉਂਦੀ ਹੈ। ਨੰਬਰ 9, ਰਾਤ ਦਾ ਖਾਣਾ ਜਲਦੀ ਖਾ ਲੈਣ ਨਾਲ ਤੁਸੀਂ ਕਈ ਸਾਰੀਆਂ ਬਿਮਾਰੀਆਂ ਤੋਂ ਬਚ ਜਾਂਦੇ ਹੋ। ਨੰਬਰ 10, ਜੇਕਰ ਦੰਦ ਟੁੱਟ ਜਾਵੇ ਉਸ ਜਗ੍ਹਾ ਦੇ ਉੱਪਰ ਟਮਾਟਰ ਦੇ ਰਸ ਨੂੰ ਲਗਾ ਲਓ, ਤੁਹਾਨੂੰ ਆਰਾਮ ਮਿਲੇਗਾ। ਨੰਬਰ 11, ਮੇਥੀ ਦੀ ਸਬਜ਼ੀ ਖਾਣ ਦੇ ਨਾਲ ਸਿਰ ਦਰਦ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 12, ਸਵੇਰੇ ਖਾਲੀ ਪੇਟ ਅੰਬ ਦਾ ਜੂਸ ਪੀਣ ਦੇ ਨਾਲ ਗੋਡਿਆਂ ਦੇ ਵਿੱਚ ਪ੍ਰੋਬਲਮ ਨਹੀਂ ਆਉਂਦੀ। ਨੰਬਰ 13, ਪਾਣੀ ਨੂੰ ਹਮੇਸ਼ਾ ਬਹਿ ਕੇ ਪੀਓ ਕਿਉਂਕਿ ਅਜਿਹਾ ਕਰਨ ਦੇ ਨਾਲ ਤੁਹਾਨੂੰ ਕਦੇ ਵੀ ਗੋਡਿਆਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਵੇਗੀ। ਨੰਬਰ 14, ਗਰਮ ਦੁੱਧ ਨੂੰ ਪੀਣ ਤੋਂ ਬਾਅਦ ਜੇਕਰ ਤੁਸੀਂ ਉੱਪਰ ਦੀ ਪਾਣੀ ਪੀ ਲਵੋਗੇ ਤਾਂ ਤੁਹਾਨੂੰ ਖੰਘ ਹੋਣਾ ਲਾਜ਼ਮੀ ਹੈ। ਨੰਬਰ 15, ਜ਼ਿਆਦਾ ਚਾਹ ਪੀਣ ਦੇ ਨਾਲ ਦੰਦ ਕਮਜ਼ੋਰ ਹੋ ਜਾਂਦੇ ਨੇ। ਨੰਬਰ 16, ਹਲਦੀ ਸਾਡੇ ਇਮਿਊਨ ਸਿਸਟਮ ਨੂੰ ਮਜ਼ਬੂਤ ਬਣਾਉਂਦੀ ਹੈ। ਨੰਬਰ 17, ਦਹੀਂ ਨੂੰ ਵਾਲਾਂ ਦੇ ਵਿੱਚ ਲਗਾਉਣ ਦੇ ਨਾਲ ਖੁਜਲੀ ਦੀ ਪ੍ਰੋਬਲਮ ਉਹ ਦੂਰ ਹੋ ਜਾਂਦੀ ਹੈ। ਨੰਬਰ 18, ਖਾਸ ਕਰਕੇ ਮਰਦਾਂ ਨੂੰ ਇੱਕ ਗਲਾਸ ਹਰ ਰੋਜ਼ ਸਵੇਰੇ ਅਨਾਰ ਦਾ ਜੂਸ ਜ਼ਰੂਰ ਪੀਣਾ ਚਾਹੀਦਾ ਹੈ। ਨੰਬਰ 19, ਸ਼ੂਗਰ ਦੇ ਮਰੀਜ਼ਾਂ ਦੇ ਲਈ ਮਿੱਠਾ ਜ਼ਹਿਰ ਵਾਂਗੂ ਹੁੰਦਾ ਹੈ। ਨੰਬਰ 20, ਰੋਜ਼ ਇੱਕ ਸੇਬ ਖਾਣ ਦੇ ਨਾਲ ਅਨੀਮੀਆ ਨਾਮ ਦੀ ਬਿਮਾਰੀ ਤੁਹਾਨੂੰ ਨਹੀਂ ਹੋਵੇਗੀ। ਨੰਬਰ 21, ਬਾਸੀ ਚਾਹ ਪੀਣ ਦੇ ਨਾਲ ਸਰੀਰ ਦੇ ਅੰਦਰ ਆਇਰਨ ਦੀ ਕਮੀ ਹੋਣ ਲੱਗ ਜਾਂਦੀ ਹੈ। ਨੰਬਰ 22, ਕਾਲੀ ਮਿਰਚ ਖਾਣ ਦੇ ਨਾਲ ਪਾਚਨ ਸ਼ਕਤੀ ਵੱਧਦੀ ਹੈ।
ਨੰਬਰ 23, ਕਿਡਨੀ ਨੂੰ ਤੰਦਰੁਸਤ ਰੱਖਣ ਦੇ ਲਈ ਜ਼ਿਆਦਾ ਨਮਕ ਵਾਲਾ ਭੋਜਨ ਨਹੀਂ ਕਰਨਾ ਚਾਹੀਦਾ। ਨੰਬਰ 24, ਵਜ਼ਨ ਘੱਟ ਕਰਨ ਦੇ ਲਈ ਛੋਲਿਆਂ ਨੂੰ ਭਿਉਂ ਕੇ ਖਾਣਾ ਚਾਹੀਦਾ ਹੈ। ਨੰਬਰ 25, ਬਲੱਡ ਕੋਲੈਸਟਰੋਲ ਨੂੰ ਘੱਟ ਕਰਨ ਦੇ ਲਈ ਮੇਥੀ ਦਾ ਕਾੜ੍ਹਾ ਪੀਓ। ਨੰਬਰ 26, ਘੱਟ ਸ਼ੂਗਰ ਦੇ ਵਿੱਚ ਕਰੇਲਾ ਖਾਣਾ ਤੁਹਾਡੇ ਲਈ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ 27, ਅਮਰੂਦ ਦੇ ਵਿੱਚ ਜਿਹੜਾ ਫਾਈਬਰ ਹੁੰਦਾ ਹੈ, ਉਹ ਤੁਹਾਡੀ ਪਾਚਨ ਕਿਰਿਆ ਨੂੰ ਵਧੀਆ ਬਣਾਉਂਦਾ ਹੈ। ਨੰਬਰ 28, ਲਾਲ ਮਿਰਚ ਅਤੇ ਹਰੀ ਮਿਰਚ ਦੇ ਵਿੱਚੋਂ ਹਰੀ ਮਿਰਚ ਸਿਹਤ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ 29, ਧੁੰਨੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਉਣ ਦੇ ਨਾਲ ਵਾਲ ਸੰਘਣੇ ਅਤੇ ਕਾਲੇ ਹੁੰਦੇ ਨੇ। ਨੰਬਰ 30, ਜੇਕਰ ਤੁਹਾਨੂੰ ਪੱਥਰੀ ਦੀ ਪ੍ਰੋਬਲਮ ਹੈ ਤਾਂ ਕਾਲੇ ਛੋਲਿਆਂ ਨੂੰ ਕਦੇ ਨਾ ਖਾਓ। ਨੰਬਰ 31, ਕੇਲਾ ਖਾਣ ਤੋਂ ਤੁਰੰਤ ਬਾਅਦ ਪਾਣੀ ਪੀਣ ਦੇ ਨਾਲ ਤੁਹਾਡੀ ਪਾਚਨ ਕਿਰਿਆ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਨੰਬਰ 32, ਬਲੈਕ ਕੌਫੀ ਪੀਣ ਦੇ ਨਾਲ ਡਿਪਰੈਸ਼ਨ ਅਤੇ ਸੁਸਤੀ ਵਰਗੀਆਂ ਚੀਜ਼ਾਂ ਦੂਰ ਹੋ ਜਾਂਦੀਆਂ ਨੇ। ਨੰਬਰ 33, ਜੇਕਰ ਤੁਸੀਂ ਭੁੱਖ ਦੇ ਨਾਲ ਜ਼ਿਆਦਾ ਖਾਵੋਗੇ ਤਾਂ ਤੁਹਾਨੂੰ ਹੌਲੀ ਹੌਲੀ ਮੋਟਾਪਾ ਆਉਣ ਲੱਗ ਜਾਵੇਗਾ। ਨੰਬਰ 34, ਖਾਣਾ ਖਾਣ ਤੋਂ ਬਾਅਦ ਪੈਦਲ ਚੱਲਣ ਨਾਲ ਮੈਟਾਬੋਲਿਕ ਰੇਟ ਸੁਧਰਦਾ ਹੈ ਜਾਂ ਕਹੀਏ ਵਧੀਆ ਬਣਦਾ ਹੈ। ਨੰਬਰ 35, ਲੌਕੀ ਦਾ ਜੂਸ ਕਿਡਨੀ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਮੰਨਿਆ ਜਾਂਦਾ ਹੈ। ਨੰਬਰ 36, ਜਿਨ੍ਹਾਂ ਨੂੰ ਗੈਸ ਦੀ ਬਿਮਾਰੀ ਹੈ, ਉਹਨਾਂ ਨੂੰ ਪਪੀਤਾ ਤਾਂ ਲਾਜ਼ਮੀ ਖਾਣਾ ਚਾਹੀਦਾ ਹੈ। ਨੰਬਰ 37, ਭੁੰਨਿਆ ਹੋਇਆ ਆਲੂ ਖਾਣ ਦੇ ਨਾਲ ਅੰਤੜੀਆਂ ਦੀ ਜਿਹੜੀ ਬਦਬੂ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਨੰਬਰ 38, ਟੈਨਸ਼ਨ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਡੇਲੀ ਹਰੀ ਇਲਾਇਚੀ ਨੂੰ ਚਬਾਓ। ਪੀਲੀਏ ਦੀ ਬਿਮਾਰੀ ਦੇ ਵਿੱਚ ਗਾਜਰ ਖਾਣਾ ਫਾਇਦੇਮੰਦ ਹੁੰਦਾ ਹੈ। ਨੰਬਰ 39, ਰੋਜ਼ਾਨਾ ਸੌਣ ਤੋਂ ਪਹਿਲਾਂ ਪੈਰ ਦੀਆਂ ਤਲੀਆਂ ਦੇ ਉੱਪਰ ਜੇਕਰ ਤੁਸੀਂ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰੋਗੇ ਤਾਂ ਇਸ ਦੇ ਨਾਲ ਤੁਹਾਡੀਆਂ ਅੱਖਾਂ ਦੀ ਰੌਸ਼ਨੀ ਤੇਜ਼ ਹੋਵੇਗੀ। ਨੰਬਰ 40, ਨਾਰੀਅਲ ਦੇ ਤੇਲ ਦੇ ਵਿੱਚ ਸ਼ੱਕਰ ਅਤੇ ਸ਼ਹਿਦ ਮਿਲਾ ਕੇ ਜੇਕਰ ਤੁਸੀਂ ਕੁਝ ਦਿਨਾਂ ਆਪਣੇ ਬੁੱਲ੍ਹਾਂ ਦੇ ਉੱਪਰ ਲਗਾਓਗੇ ਤਾਂ ਤੁਹਾਡੇ ਬੁੱਲ੍ਹਾਂ ਦਾ ਜਿਹੜਾ ਕਲਰ ਹੋਵੇਗਾ, ਉਹ ਗੁਲਾਬੀ ਹੋ ਜਾਵੇਗਾ। ਨੰਬਰ 41, ਤੁਹਾਨੂੰ ਡੇਲੀ ਪੋਹਾ ਨਹੀਂ ਖਾਣਾ ਚਾਹੀਦਾ।
ਨੰਬਰ 42, ਜੇਕਰ ਗਰਮੀ ਦੇ ਕਾਰਨ ਤੁਹਾਡਾ ਪਿਸ਼ਾਬ ਦਾ ਰੰਗ ਪੀਲਾ ਹੈ ਤਾਂ ਤੁਸੀਂ ਨਾਰੀਅਲ ਪਾਣੀ ਪੀਓ। ਜੇਕਰ ਕਬਜ਼ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਅੰਗੂਰ ਨੂੰ ਖਾਓ। ਕਬਜ਼ ਤੋਂ ਬਿਨਾਂ ਅੰਗੂਰ ਨੂੰ ਵਜ਼ਨ ਨੂੰ ਵਧਾਉਣ ਦੇ ਲਈ ਵੀ ਡਾਈਟ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਨੰਬਰ 43, ਜੇਕਰ ਮੂੰਹ ਦੇ ਵਿੱਚ ਤੁਹਾਡੇ ਛਾਲੇ ਵਾਰ-ਵਾਰ ਹੁੰਦੇ ਨੇ ਤਾਂ ਖਾਣੇ ਤੋਂ ਬਾਅਦ ਗੁੜ ਖਾਣਾ ਸ਼ੁਰੂ ਕਰ ਦਿਓ। ਨੰਬਰ 44, ਖੰਘ ਜ਼ੁਕਾਮ ਦੀ ਸਮੱਸਿਆ ਹੋਣ 'ਤੇ ਲੌਂਗ ਖਾਣਾ ਚਾਹੀਦਾ ਹੈ। ਨੰਬਰ 45, ਆਲੂ ਬੁਖਾਰੇ ਨੂੰ ਲਗਾਤਾਰ ਖਾਣ ਦੇ ਨਾਲ ਤੁਹਾਡੇ ਸਰੀਰ ਦੇ ਅੰਦਰ ਜਿਹੜੀ ਖੁਜਲੀ ਹੈ ਜਾਂ ਖਾਰਸ਼ ਹੁੰਦੀ ਹੈ, ਉਹ ਹੌਲੀ-ਹੌਲੀ ਚਲੀ ਜਾਂਦੀ ਹੈ। ਨੰਬਰ 46, ਆਯੁਰਵੇਦ ਦੇ ਅਨੁਸਾਰ ਜਿਹੜੇ ਕਾਲੇ ਤਿਲ ਹੁੰਦੇ ਨੇ, ਉਹ ਚਿੱਟੇ ਤਿਲਾਂ ਦੇ ਨਾਲੋਂ ਜ਼ਿਆਦਾ ਫਾਇਦੇਮੰਦ ਹੁੰਦੇ ਨੇ। ਨੰਬਰ 47, ਹਲਦੀ ਨੂੰ ਦੁੱਧ ਦੇ ਵਿੱਚ ਮਿਲਾ ਕੇ ਪੀਣ ਦੇ ਨਾਲ ਤੁਸੀਂ ਲੰਬੇ ਸਮੇਂ ਤੱਕ ਬਿਮਾਰ ਨਹੀਂ ਹੋਵੋਗੇ। ਨੰਬਰ 48, ਜਿਨ੍ਹਾਂ ਨੂੰ ਗਠੀਏ ਦੀ ਬਿਮਾਰੀ ਹੁੰਦੀ ਹੈ, ਉਹਨਾਂ ਨੂੰ ਡੇਲੀ ਇੱਕ ਸੰਤਰਾ ਖਾਣਾ ਚਾਹੀਦਾ ਹੈ। ਨੰਬਰ 49, ਕਾਲੀ ਮਿਰਚ ਚੂਰਨ ਜੇਕਰ ਤੁਸੀਂ ਸ਼ਹਿਦ ਦੇ ਵਿੱਚ ਮਿਲਾ ਕੇ ਚੱਟਣ ਨਾਲ ਤੁਹਾਡੀ ਹਿਚਕੀ ਚਲੀ ਜਾਵੇਗੀ। ਨੰਬਰ 50, ਅਚਾਰ ਜ਼ਿਆਦਾ ਖਾਣ ਦੇ ਨਾਲ ਤੁਹਾਡੇ ਗਲੇ ਦੇ ਵਿੱਚ ਦਰਦ ਦੀਆਂ, ਗਲੇ ਦੇ ਵਿੱਚ ਸੋਜ ਆ ਸਕਦੀ ਹੈ। ਨੰਬਰ 51, ਡਾਰਕ ਚਾਕਲੇਟ ਨੂੰ ਟੈਨਸ਼ਨ ਦੇ ਲਈ ਫਾਇਦੇਮੰਦ ਮੰਨਿਆ ਜਾਂਦਾ ਹੈ। ਨੰਬਰ 52, ਖੀਰਾ ਅਤੇ ਅੰਗੂਰ ਕਦੇ ਵੀ ਇਕੱਠੇ ਨਹੀਂ ਖਾਣੇ ਚਾਹੀਦੇ। ਜੇਕਰ ਤੁਸੀਂ ਦੋਨੇ ਇਕੱਠੇ ਖਾ ਲਓਗੇ ਤਾਂ ਤੁਹਾਡਾ ਪੇਟ ਭਾਰਾ ਭਾਰਾ ਰਹੇਗਾ ਅਤੇ ਕਬਜ਼ ਦੀ ਪ੍ਰੋਬਲਮ ਆਵੇਗੀ। ਨੰਬਰ 53, ਚੁਕੰਦਰ ਦਾ ਜੂਸ ਤੁਹਾਡੀ ਸਕਿਨ ਨੂੰ ਹਾਨੀਕਾਰਕ ਪਦਾਰਥਾਂ ਅਤੇ ਸਕੋਪ ਦੀਆਂ ਕਿਰਨਾਂ ਤੋਂ ਬਹੁਤ ਵਧੀਆ ਤਰੀਕੇ ਨਾਲ ਬਚਾਉਂਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।